ਮੁੱਖ ਮੰਤਰੀ ਭਗਵੰਤ ਮਾਨ ਦੀ Sri Akal Takht Sahib ਉੱਤੇ ਪੇਸ਼ੀ ਦੇ ਨਾਲ ਜੁੜੀ ਹੋਈ ਖਬਰ ਹੈ, ਜਿੱਥੇ Sri Akal Takht Sahib ਉੱਤੇ CM ਮਾਨ ਦੀ ਪੇਸ਼ੀ ਦਾ ਸਮਾਂ ਬਦਲ ਦਿੱਤਾ ਗਿਆ ਹੈ। ਪੰਦਰਾਂ ਜਨਵਰੀ ਨੂੰ ਸ਼ਾਮ ਸਾਢੇ ਚਾਰ ਵਜੇ ਸੀਐਮ ਇੱਥੇ ਸਪਸ਼ਟੀਕਰਨ ਦੇਣਗੇ। ਹਾਲਾਂਕਿ ਪਹਿਲਾਂ ਸਵੇਰੇ ਦਸ ਵਜੇ ਦਾ ਸਮਾਂ ਰੱਖਿਆ ਗਿਆ ਸੀ, ਪਰ ਹੁਣ ਸਮਾਂ ਬਦਲ ਦਿੱਤਾ ਗਿਆ ਹੈ। ਕਾਰਨ ਅਜੇ ਸਾਹਮਣੇ ਨਹੀਂ ਆਏ ਨੇ, ਪਰ ਇਹ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੋ ਸਕੱਤਰੇਤ ਅੱਗੇ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਸਨ, ਸਮਾਂ ਨਿਰਧਾਰਿਤ ਕੀਤਾ ਗਿਆ ਸੀ ਸਵੇਰੇ ਦਸ ਵਜੇ ਦਾ, ਉਸ ਦੇ ਵਿੱਚ ਕੁਝ ਤਬਦੀਲੀ ਲੈ ਕੇ ਆਂਦੀ ਗਈ ਹੈ। ਹੁਣ ਸਵੇਰੇ ਦਸ ਵਜੇ ਦੀ ਥਾਂ ਸ਼ਾਮ ਦਾ ਸਮਾਂ ਬਦਲ ਦਿੱਤਾ ਗਿਆ ਹੈ। ਪੰਦਰਾਂ ਜਨਵਰੀ ਨੂੰ ਸ਼ਾਮ ਸਾਢੇ ਚਾਰ ਵਜੇ ਮੁੱਖ ਮੰਤਰੀ ਭਗਵੰਤ ਮਾਨ ਸਪਸ਼ਟੀਕਰਨ ਦੇਣਗੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੋ ਟਿੱਪਣੀ ਕੀਤੀ ਗਈ ਸੀ ਗੋਲਕਾਂ ਨੂੰ ਲੈ ਕੇ, ਦਸਵੰਤ ਨੂੰ ਲੈ ਕੇ ਤੇ ਨਾਲ ਹੀ ਵੱਖ-ਵੱਖ ਹੋਰ ਮੁੱਦਿਆਂ ਨੂੰ ਲੈ ਕੇ, ਜੋ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਵਾਲੇ ਬਿਆਨ ਰਹੇ ਨੇ, ਤਾਂ ਉਹਨਾਂ ਬਿਆਨਾਂ ਤੋਂ ਬਾਅਦ Sri Akal Takht Sahib ਦੇ ਵੱਲੋਂ ਸਕੱਤਰੇਤ ਵੱਲੋਂ ਜੋ ਤਲਬ ਕੀਤਾ ਗਿਆ, ਉਸ ਤੇ ਸਪਸ਼ਟੀਕਰਨ ਦੇਣ ਤੋਂ ਮਨਾ ਤਾਂ ਨਹੀਂ ਕੀਤੀ, ਹਾਂ ਹੀ ਕੀਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ। ਪਰ ਇਹ ਵੀ ਗੱਲ ਜ਼ਰੂਰ ਆਖੀ ਸੀ ਮੁੱਖ ਮੰਤਰੀ ਨੇ ਕਿ ਤਮਾਮ ਸਬੂਤਾਂ ਦੇ ਨਾਲ ਮੈਂ ਆਵਾਂਗਾ, ਤੁਸੀਂ ਭਾਵੇਂ ਉਸ ਦਾ ਸਿੱਧਾ ਪ੍ਰਸਾਰਣ ਹੀ ਕਿਉਂ ਨਾ ਕਰ ਦਵੋ। ਹਾਲਾਂਕਿ ਇਸ ਬਿਆਨਬਾਜ਼ੀ ਤੋਂ ਬਾਅਦ ਜ਼ਰੂਰ ਕਈ ਤਿਲਖੀਆਂ ਤਲਖ ਟਿੱਪਣੀਆਂ ਵੀ ਕੀਤੀਆਂ ਗਈਆਂ, ਪਰ ਹਾਲ ਦੀ ਘੜੀ ਅਪਡੇਟ ਇਹ ਹੈ, ਸਮੇਂ ਦੇ ਵਿੱਚ ਤਬਦੀਲੀ ਲਿਆਂਦੀ ਗਈ ਹੈ। ਸਵੇਰੇ ਦਸ ਵਜੇ ਤੋਂ ਬਦਲ ਕੇ ਸ਼ਾਮ ਸਾਢੇ ਚਾਰ ਵਜੇ ਦਾ ਸਮਾਂ ਰੱਖਿਆ ਗਿਆ ਹੈ। ਮਨਿੰਦਰ ਮੋਂਗਾ ਬਣੇ ਹੋਏ ਨੇ, ਉਹਨਾਂ ਦਾ ਰੁਖ ਕਰ ਲੈਂਦੇ ਆ। ਮਨਿੰਦਰ, ਜਾਣਨਾ ਚਾਹਾਂਗੇ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ, ਕਾਰਨ ਕੀ ਨੇ?
ਦੇਖੋ, ਸਿੱਖ ਕੌਮ ਦੇ ਸਰਵਉੱਚ ਸਥਾਨ Sri Akal Takht Sahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਪੰਦਰਾਂ ਜਨਵਰੀ ਨੂੰ ਸਵੇਰੇ ਦਸ ਵਜੇ ਮੁੱਖ ਮੰਤਰੀ ਪੰਜਾਬ ਨੂੰ ਤਲਬ ਕੀਤਾ ਗਿਆ ਸੀ, ਜਿਸ ਦਾ ਕਾਰਨ ਸੀ ਮੁੱਖ ਮੰਤਰੀ ਵੱਲੋਂ ਲਗਾਤਾਰ Sri Akal Takht Sahib ਦੀ ਸਰਵ ਉੱਚਤਾ ਨੂੰ ਚੁਣੌਤੀ ਦਿੱਤੀ ਜਾ ਰਹੀ ਸੀ। ਬੇਹੱਦ ਮਾੜੀ ਸ਼ਬਦਾਵਲੀ ਵਰਤਿਆਂ ਬਿਆਨਬਾਜ਼ੀ ਕੀਤੀ ਜਾ ਰਹੀ ਸੀ, ਗੁਰੂ ਕੀ ਗੋਲਕ ਦੇ ਬਾਰੇ ਅਪਮਾਨਜਨਕ ਸ਼ਬਦ ਬੋਲੇ ਜਾ ਰਹੇ ਸੀ, ਜਿਸ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਪੰਦਰਾਂ ਜਨਵਰੀ ਨੂੰ ਸਵੇਰੇ ਦਸ ਵਜੇ ਤਲਬ ਕੀਤਾ ਗਿਆ ਸੀ। ਪਰ ਕਿਉਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਵੀ ਸ਼੍ਰੀ amritsar ਸਾਹਿਬ ਪਹੁੰਚ ਰਹੇ ਨੇ, ਤੋਂ ਮੁੱਖ ਮੰਤਰੀ ਵੱਲੋਂ ਆਪਣੇ ਰੁਝੇਵਿਆਂ ਦੇ ਮੱਦੇਨਜ਼ਰ ਜਿਹੜਾ ਸਮੇਂ 'ਚ ਤਬਦੀਲੀ ਦੀ ਮੰਗ ਕੀਤੀ ਗਈ ਸੀ, ਜਿਸ ਨੂੰ ਪ੍ਰਵਾਨ ਕਰਦਿਆਂ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਣ ਇਹ ਸਮਾਂ ਤਬਦੀਲ ਕਰਕੇ ਦਸ ਵਜੇ ਦੀ ਬਜਾਏ ਸ਼ਾਮ ਸਾਢੇ ਚਾਰ ਵਜੇ ਦਾ ਕਰ ਦਿੱਤਾ ਗਿਆ। ਹਾਲਾਂਕਿ ਤਰੀਕ ਜਿਹੜੀ ਹੈ ਉਹ ਪੰਦਰਾਂ ਜਨਵਰੀ ਹੀ ਰੱਖੀ ਗਈ ਹੈ, ਪਰ ਸਮਾਂ ਜਿਹੜਾ ਹੈ ਦਸ ਵਜੇ ਦੀ ਬਜਾਏ ਹੁਣ ਸਾਢੇ ਚਾਰ ਵਜੇ ਦਾ ਰਹੂਗਾ ਔਰ ਸ਼ਾਮ ਨੂੰ ਸਾਢੇ ਚਾਰ ਵਜੇ ਮੁੱਖ ਮੰਤਰੀ ਪੰਜਾਬ Sri Akal Takht Sahib ਦੇ ਸਕੱਤਰੇਤ ਵਿਖੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹਰਿਆਣਾ ਵੱਲੋਂ ਜਿਹੜਾ ਹੈ ਉਹ ਦੇ ਸਨਮੁਖ ਪੇਸ਼ ਹੋਣਗੇ ਔਰ ਆਪਣੇ ਸਪਸ਼ਟੀਕਰਨ ਜਿਹੜਾ ਉਹ ਰੱਖਣਗੇ। ਤੇ ਹੁਣ ਸਮਾਂ ਇਹ ਜਿਹੜਾ ਹੈ ਚਾਰ ਵਜੇ ਸਾਢੇ ਚਾਰ ਵਜੇ ਦਾ ਰਹੂਗਾ ਔਰ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਦੀਆਂ, ਸਿੱਖਾਂ ਦੀ ਨਜ਼ਰਾਂ ਇਸ ਗੱਲ ਤੇ ਬਣੀਆਂ ਰਹਿਣਗੀਆਂ ਕਿ ਮੁੱਖ ਮੰਤਰੀ ਆਪਣੇ ਵੱਲੋਂ ਕੀਤੀ ਗਈ ਅਪਮਾਨਜਨਕ ਸ਼ਬਦ ਸ਼ਬਦਾਵਲੀ ਜਾਂ ਫਿਰ ਜੋ ਤਸਵੀਰਾਂ, ਜੋ ਵੀਡੀਓ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚੋਂ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦਾ ਅਪਮਾਨ ਕਰਦੇ ਹੋਏ ਨਜ਼ਰ ਆ ਰਹੇ ਨੇ, ਇਸ ਸਭ ਸਭ ਦੇ ਸੰਬੰਧ ਵਿੱਚ ਆਪਣਾ ਕੀ ਸਪਸ਼ਟੀਕਰਨ ਜਿਹੜਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਰੱਖਦੇ ਨੇ। ਜੀ
ਮਨਿੰਦਰ, ਹਾਲਾਂਕਿ ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਜੋ ਸੰਦੇਸ਼ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਾਂਝਾ ਵੀ ਕੀਤਾ ਗਿਆ ਸੀ, ਬਕਾਇਦਾ ਰਾਸ਼ਟਰਪਤੀ ਦੇ ਨਾਮ ਮੁਆਫੀ ਵੀ ਦਿੱਤੀ ਗਈ ਸੀ ਕਿ ਸ਼ਾਇਦ ਮੈਂ ਪੇਸ਼ ਨਾ ਹੋ ਸਕਾਂ ਤੇ ਮੈਂ ਪੇਸ਼ ਨਾ ਹੋਵਾਂ, ਪਰ ਕਿਉਂਕਿ ਸਰਵਉੱਚ ਅਦਾਲਤ ਮੇਰੇ ਲਈ Sri Akal Takht Sahib ਹੀ ਹੈ। ਉਸ ਤੋਂ ਬਾਅਦ ਹੀ ਇਹ ਸਮੇਂ ਦੀ ਸਮੇਂ 'ਚ ਤਬਦੀਲੀ ਦੀ ਮੰਗ ਕੀਤੀ ਗਈ ਉਹਨਾਂ ਵੱਲੋਂ।
ਬਿਲਕੁਲ, ਜਦੋਂ ਤਲਬ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਸੀ ਤਾਂ ਤੁਰੰਤ ਹੀ ਕੁਝ ਪਲਾਂ ਦੇ ਬਾਅਦ ਹੀ ਮੁੱਖ ਮੰਤਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਉਹ ਨੰਗੇ ਪੈਰੀ ਸਿਰ ਝੁਕਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਨਮੁਖ ਪੇਸ਼ ਹੋਣਗੇ, ਔਰ ਨਾਲ ਹੀ ਜਿਹੜਾ ਇੱਕ ਪੋਸਟ ਇਹ ਵੀ ਪਾਈ ਗਈ ਸੀ ਜਿਸ ਦੇ ਵਿੱਚ ਰਾਸ਼ਟਰਪਤੀ ਪਾਸੋਂ ਮਾਫੀ ਮੰਗੀ ਗਈ ਸੀ ਕਿ ਸ਼ਾਇਦ ਮੈਂ ਪੇਸ਼ ਨਾ ਹੋ ਸਕਾਂ।
ਹੂੰ
ਤੋ ਜ਼ਾਹਰ ਜੀ ਗੱਲ ਹੈ ਕਿ ਪ੍ਰਧਾਨ ਰਾਸ਼ਟਰਪਤੀ ਦੀ ਆਮਦ ਦੇ ਮੱਦੇਨਜ਼ਰ ਹੀ ਇਹ ਫੈਸਲਾ ਲਿਆ ਗਿਆ ਹੈ, ਕਿਉਂਕਿ ਉਸੇ ਦਿਨ ਸਵੇਰੇ ਰਾਸ਼ਟਰਪਤੀ ਇੱਥੇ amritsar ਪਹੁੰਚ ਰਹੇ ਨੇ, ਤੋ ਜਿਸ ਦੇ ਮੱਦੇਨਜ਼ਰ ਜਿਹੜਾ ਸਮੇਂ ਦੀ ਤਬਦੀਲੀ ਦੇ ਲਈ ਅਪੀਲ ਕੀਤੀ ਗਈ ਸੀ, ਜਿਸ ਨੂੰ ਪ੍ਰਵਾਨ ਕਰਦਿਆਂ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਣ ਸਮਾਂ ਤਬਦੀਲ ਕੀਤਾ ਗਿਆ।
ਹੂੰ ਮਨਿੰਦਰ, ਹਾਲਾਂਕਿ ਇਹ ਅਜੇ ਪੰਦਰਾਂ ਤਰੀਕ ਹੈ, ਪਰ ਉਸ ਤੋਂ ਪਹਿਲਾਂ ਜਿਵੇਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ ਵੱਖ-ਵੱਖ ਆਗੂਆਂ ਦੇ ਵੱਲੋਂ, ਹਾਲਾਂਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਦੀ ਤਲਬਕੀ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਟਿੱਪਣੀ ਕੀਤੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਸ ਤੇ?
ਦੇਖੋ, ਟਿੱਪਣੀਆਂ ਅਜੇ ਤੱਕ ਬੰਦ ਨਹੀਂ ਹੋਈਆਂ, ਲਗਾਤਾਰ ਜਿਹੜਾ ਹੈ ਉਹ ਬਿਆਨਬਾਜ਼ੀ ਜਾਰੀ ਹੈ।
ਹੂੰ
ਖਾਸ ਕਰਕੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਜੋ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ ਉਸ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਜਾਂ ਜੋ ਜਿਸ ਤਰ੍ਹਾਂ ਦੇ ਹੁਣ ਅਕਾਲੀ ਲੀਡਰਸ਼ਿਪ ਵੀ ਜਿਹੜੀ ਇਹ ਦੋਸ਼ ਲਗਾ ਰਹੀ ਹੈ ਜਾਂ ਇੱਕ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਕਿ ਕਿਤੇ ਨਾ ਕਿਤੇ ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਇਰਦ ਗਿਰਦ ਜਿਹੜਾ ਉਹ ਕੋਈ ਜਾਲ ਬੁਣਦੇ ਹੋਏ ਨਜ਼ਰ ਆ ਰਹੇ ਨੇ aam aadmi party ਦੇ ਆਗੂ, ਤਾਂ ਕਿਸੇ ਨਾ ਕਿਸੇ ਕੇਸ ਦੇ ਵਿੱਚ ਫਸਾਉਣ ਦੀ ਤਿਆਰੀ ਜਿਹੜੀ ਹੈ ਉਹ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਪਰ ਜਿਸ ਦਾ ਵਿਰੋਧ ਸਮੁੱਚੀ ਅਕਾਲੀ ਲੀਡਰਸ਼ਿਪ ਨਹੀਂ ਬਲਕਿ ਵੱਖ-ਵੱਖ ਪਾਰਟੀਆਂ ਦੇ ਆਗੂ, ਕਾਂਗਰਸ ਪਾਰਟੀ ਖਾਸ ਤੌਰ ਤੇ ਜਿੱਥੇ ਚਰਨਜੀਤ ਸਿੰਘ ਚੰਨੀ ਹਰਾਂ ਨੇ, ਸੁਖਜਿੰਦਰ ਸਿੰਘ ਰੰਧਾਵਾ ਹਰਾਂ ਨੇ ਵੀ ਇਸ ਦਾ ਜਿਹੜਾ ਵਿਰੋਧ ਕੀਤਾ ਹੈ, ਔਰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਵੀ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਧਾਰਮਿਕ ਕਾਰਜ ਖੇਤਰ ਵਿੱਚ ਦਖਲਅੰਦਾਜ਼ੀ ਨਾ ਦੇਣ ਦਾ ਜਿਹੜੀ ਤਾਕੀਦ ਹੈ ਉਹ ਸਭਨਾਂ ਵੱਲੋਂ ਕੀਤੀ ਗਈ ਹੈ। ਪਰ ਸਮੇਂ-ਸਮੇਂ ਵੱਲੋਂ ਸਿਰ ਕੀਤੀਆਂ ਗਈਆਂ ਇਹਨਾਂ ਤਾਕੀਦਾਂ ਦਾ ਅਜੇ ਤੱਕ aam aadmi party ਦੇ ਆਗੂਆਂ ਤੇ ਕੋਈ ਅਸਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ, ਔਰ ਲਗਾਤਾਰ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਦੇ ਕੇ, ਖਾਸ ਕਰਕੇ ਉਹ ਮਾਮਲਾ ਜੋ ਦਸ ਸਾਲ ਪਹਿਲਾਂ ਸੁਲਝਾ ਲਿਆ ਗਿਆ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਬਣਾਈ ਗਈ ਕਮੇਟੀ ਡਾਕਟਰ ਈਸ਼ਰ ਸਿੰਘ ਦੀ ਜਾਂਚ ਰਿਪੋਰਟ ਦੇ ਅਨੁਸਾਰ ਹੀ ਜਿਹੜਾ ਕਾਰਵਾਈ ਵੀ ਕਰ ਦਿੱਤੀ ਗਈ ਸੀ। ਸੋਲਾਂ ਅਧਿਕਾਰੀਆਂ ਨੂੰ ਦੇ ਦੋਸ਼ ਤੈਅ ਕਰਕੇ ਉਹਨਾਂ ਖਿਲਾਫ ਬਣਦੀ ਵਿਭਾਗੀ ਕਾਰਵਾਈ ਕਰਕੇ ਉਹਨਾਂ ਨੂੰ ਨਗਦ ਜੁਰਮਾਨੇ ਲਗਾ ਕੇ ਨੌਕਰੀਆਂ ਤੋਂ ਬਰਖਾਸਤ ਵੀ ਕੀਤਾ ਗਿਆ ਸੀ। ਪਰ ਕਿਤੇ ਨਾ ਕਿਤੇ ਦਖਲਅੰਦਾਜ਼ੀ ਜਿਹੜੀ ਰੁਕਣ ਦਾ ਨਾਂ ਨਹੀਂ ਲੈ ਰਹੀ, ਜਿਸ ਦਾ ਸਮੁੱਚੀ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਜੀ।
ਠੀਕ ਹੈ ਮਨਿੰਦਰ, ਸ਼ੁਕਰੀਆ ਤੁਹਾਡਾ ਇਸ ਤਮਾਮ ਜਾਣਕਾਰੀ ਦੇ ਲਈ। ਸੋ ਇੱਕ ਅਹਿਮ ਖਬਰ ਆਪਣੇ ਦਰਸ਼ਕਾਂ ਤੱਕ ਸਾਂਝੀ ਜ਼ਰੂਰ ਕਰ ਦਈਏ।
ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸੰਬੰਧਿਤ ਖਬਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸੀਐਮ ਮਾਨ ਦੀ ਪੇਸ਼ੀ ਦਾ ਸਮਾਂ ਬਦਲ ਦਿੱਤਾ ਗਿਆ ਹੈ। ਸਵੇਰੇ ਦਸ ਵਜੇ ਤੋਂ ਇਹ ਸਮਾਂ ਬਦਲ ਕੇ ਸ਼ਾਮ ਸਾਢੇ ਚਾਰ ਵਜੇ ਪੰਦਰਾਂ ਜਨਵਰੀ ਨੂੰ ਹੀ ਇਹ ਸਮਾਂ ਤਬਦੀਲ ਕਰ ਦਿੱਤਾ ਗਿਆ ਹੈ। ਹਾਲਾਂਕਿ ਕਾਰਨ ਇਹ ਦੱਸੇ ਜਾ ਰਹੇ ਨੇ ਕਿਉਂਕਿ ਉਸੇ ਹੀ ਦਿਨ ਦੇਸ਼ ਦੀ ਰਾਸ਼ਟਰਪਤੀ ਵੀ ਇੱਥੇ ਆਣਗੇ, ਉਹਨਾਂ ਦੇ ਵੱਲੋਂ ਇੱਥੇ ਪਹੁੰਚਿਆ ਜਾਣਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿਉਂਕਿ ਬੀਇੰਗ ਆ ਹੋਸਟ ਤੇ ਉਸ ਕੰਟਰੀ ਤਾਂ ਉਸ ਸਟੇਟ ਦੇ ਜਿਹੜੇ ਮੁਖੀ ਹੋਣ ਦੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਪਹੁੰਚਣਾ ਜ਼ਰੂਰੀ ਮੰਨਿਆ ਜਾਂਦਾ ਹੈ। ਤਾਂ ਇਸ ਕਰਕੇ ਸਮੇਂ ਦੇ ਵਿੱਚ ਤਬਦੀਲੀ ਦੀ ਮੰਗ ਕੀਤੀ ਗਈ ਸੀ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਮੇਂ ਦੇ ਵਿੱਚ ਤਬਦੀਲੀ ਦੀ ਮੰਗ ਨੂੰ ਪ੍ਰਵਾਨ ਕਰ ਦਿੱਤਾ ਗਿਆ ਹੈ। ਤਾਂ ਸਵੇਰੇ ਦਸ ਵਜੇ ਤੋਂ ਇਸ ਸਮੇਂ ਦੀ ਤਬਦੀਲੀ ਦਾ ਸਮਾਂ ਬਦਲਦਿਆਂ ਹੋਇਆਂ ਸ਼ਾਮ ਸਾਢੇ ਚਾਰ ਵਜੇ ਦਾ ਰੱਖ ਦਿੱਤਾ ਗਿਆ ਹੈ। ਸੀਐਮ ਮਾਨ ਦੇ ਰੁਝੇਵਿਆਂ ਦੇ ਚੱਲਦਿਆਂ ਇਹ ਫੈਸਲਾ ਲਿਆ ਗਿਆ।